ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਤਿਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁਲਿਆ, ਵਿਆਪਨ ਸਭੇ ਰੋਗ। ਕਤਿਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁਲਿਆ, ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤਨੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕੀਤਾ ਕਿਛੁ ਨ ਹੋਵੇ, ਲਿਖਿਆ ਧੁਰ ਸੰਜੋਗ। ਵਡ ਭਾਗੇ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੈ, ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਕਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਜਿਸ ਤਰ੍ਹਾਂ ਕਿ ਆਪ ਜੀ ਸਾਰੇ ਹੀ ਜਾਣਦੇ ਹੋ, ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ, ਮਹਿਰਾਮਤ ਸਦਕਾ ਕੱਤਕ ਦਾ ਮਹੀਨਾ ਪ੍ਰਾਰੰਭ ਹੋਇਆ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਤਰਸ ਕਰਨ, ਹਰ ਇੱਕ ਮਾਈ ਭਾਈ ਨੂੰ ਇਹ ਸੁੱਖਾਂ ਸੁਆਸਾਂ ਦੇ ਨਾਲ ਬਤੀਤ ਹੋਵੇ। ਸੋ ਆਓ ਸਾਧ ਸੰਗਤ, ਅੱਜ ਕੱਤਕ ਮਹੀਨੇ ਦੇ ਸ਼ਬਦ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ ਨਾ, ਤੇ ਕੁਝ ਗੱਲਾਂ ਸਹਿਜੇ ਹੀ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮਿਸਾਲ ਦੇ ਤੌਰ ਤੇ ਸਤਿਗੁਰ ਕਹਿਣ ਲੱਗੇ, ਭਲਿਆ, ਨਾ ਤੇ ਤੂੰ ਸੰਸਾਰ ਤੇ ਆਪਣੀ ਮਰਜ਼ੀ ਨਾਲ ਆਇਆ ਤੇ ਨਾ ਹੀ ਤੂੰ ਇੱਕ ਦਿਨ ਆਪਣੀ ਮਰਜ਼ੀ ਨਾਲ ਜਾਣਾ। ਉਸ ਮਾਲਕ ਦੀ ਮਰਜ਼ੀ ਆਈ ਤੈਨੂੰ ਸੰਸਾਰ ਤੇ ਭੇਜਿਆ, ਉਸ ਮਾਲਕ ਦੀ ਮਰਜ਼ੀ ਆਏਗੀ ਤੈਨੂੰ ਉਸਨੇ ਬੁਲਾ ਲੈਣਾ। ਕਹਿਣ ਤੋਂ ਭਾਵ ਨਾ ਤੇ ਤੇਰਾ ਜਨਮ ਵੱਸ ਵਿੱਚ ਹੈ, ਨਾ ਮੌਤ ਤੇਰੇ ਵੱਸ ਵਿੱਚ ਹੈ। ਪਰ ਸਤਿਗੁਰ ਕਹਿਣ ਲੱਗੇ, ਜਿੰਨਾ ਕੁ ਸਮਾਂ ਤੈਨੂੰ ਜ਼ਿੰਦਗੀ ਦਾ ਦਿੱਤਾ ਨਾ, ਉਸ ਜ਼ਿੰਦਗੀ ਦੇ ਸਮੇਂ ਅੰਦਰ ਉਸ ਮਾਲਕ ਨੇ ਤੈਨੂੰ ਕਰਮ ਕਰਨ ਵਾਸਤੇ ਆਜ਼ਾਦ ਕਰ ਦਿੱਤਾ। ਦੇਖੀਂ, ਜਿਹੋ ਜਿਹੇ ਕਰਮ ਕਰੇਗਾ ਨਾ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪੈਣਾ। ਕਰਮ ਤੂੰ ਆਪ ਕਰਨੇ ਨੇ ਤੇ ਉਹਦਾ ਫਲ ਵੀ ਤੂੰ ਆਪ ਭੁਗਤਣਾ। ਤੈਨੂੰ ਕਰਮ ਕਰਨ ਵਾਸਤੇ ਉਸ ਮਾਲਕ ਨੇ ਆਜ਼ਾਦ ਕਰ ਦਿੱਤਾ। ਦੇਖ, ਜਨਮ ਤੇਰੇ ਵੱਸ ਵਿੱਚ ਨਹੀਂ ਹੈ, ਜਨਮ ਉਸ ਮਾਲਕ ਨੇ ਦੇ ਦਿੱਤਾ। ਇੱਕ ਦਿਨ ਉਹਦੀ ਮਰਜ਼ੀ ਆਏਗੀ, ਉਹਨੇ ਆਪਣੀ ਮਰਜ਼ੀ ਨਾਲ ਤੈਨੂੰ ਬੁਲਾ ਲੈਣਾ। ਪਰ ਜਿੰਨਾ ਕੁ ਸਮਾਂ ਮਿਲਿਆ, ਇਸ ਸਮੇਂ ਵਿੱਚ ਤੈਨੂੰ ਕਰਮ ਕਰਨ ਵਾਸਤੇ ਆਜ਼ਾਦ ਕਰ ਦਿੱਤਾ। ਆਖਿਆ, ਜਿਹੋ ਜਿਹੇ ਕਰਮ ਕਰੇਗਾ ਨਾ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪਏਗਾ। ਰੋਜ਼ ਆਪਾਂ ਨਾ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਬੜਾ ਕਮਾਲ ਦਾ ਇੱਕ ਬਚਨ ਪੜ੍ਹਦੇ ਹਾਂ, ਇਹ ਗੱਲ ਸਮਝਣ ਵਾਸਤੇ ਕਿ ਕਰਮ ਆਪੋ ਆਪਣੇ ਨੇ। ਮਹਾਰਾਜ ਕਹਿੰਦੇ, ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਤੈਨੂੰ ਕਰਮ ਕਰਨ ਵਾਸਤੇ ਆਜ਼ਾਦ ਕਰ ਦਿੱਤਾ ਤੇ ਨਾਲ ਇੱਕ ਗੱਲ ਆਖੀ, ਕੋਈ ਵੀ ਕਰਮ ਕਰਨਾ ਈ ਸੁਚੇਤ ਹੋ ਕੇ ਕਰੀਂ, ਜਾਗ ਕੇ ਕਰੀਂ, ਕਿਉਂਕਿ ਜਿਹੋ ਜਿਹਾ ਕਰਮ ਕਰੇਗਾ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪੈਣਾ। ਮਹਾਰਾਜ ਨੇ ਇੱਕ ਹੋਰ ਸੁਖਾਲਾ ਜਿਹਾ ਬਚਨ ਸਾਡੀ ਝੋਲੀ 'ਚ ਪਾਇਆ। ਮਹਾਰਾਜ ਕਹਿੰਦੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਸਰੀਰ ਤੇਰਾ ਇੱਕ ਕਰਮਾਂ ਸੰਦੜਾ ਖੇਤ ਈ, ਇਹਦੇ ਵਿੱਚ ਜਿਹੋ ਜਿਹਾ ਬੀਜ ਪਾਏਗਾ, ਉਹੋ ਜਿਹਾ ਫਲ ਤੈਨੂੰ ਵੱਢਣਾ ਪੈਣਾ। ਸਾਧ ਸੰਗਤ, ਅਸੀਂ ਨਾ ਕਿਤੇ ਨਾ ਕਿਤੇ ਸਾਡਾ ਜ਼ਿਮੀਂਦਾਰੇ ਨਾਲ ਤਾਲੁਕ ਹੈ, ਸਾਡਾ ਮੁੱਢ ਜ਼ਿਮੀਂਦਾਰੇ ਨਾਲ ਸੀ। ਤੁਸੀਂ ਦੇਖਿਆ ਹੋਵੇਗਾ, ਜ਼ਿਮੀਂਦਾਰ ਖੇਤੀ ਤਿਆਰ ਕਰਦਾ ਹੈ, ਬੀਜ ਪਾਉਂਦਾ ਹੈ, ਫਸਲ ਪੈਦਾ ਹੁੰਦੀ ਹੈ, ਉਹ ਫਿਰ ਫਸਲ ਨੂੰ ਵੇਚਦਾ ਹੈ। ਬੀਜ ਪਾਉਣ ਵਾਲਾ ਕੋਈ ਹੈ, ਕਈ ਵਾਰੀ ਪਾਲਣ ਵਾਲਾ ਕੋਈ ਹੋਰ ਹੁੰਦਾ ਹੈ, ਤੇ ਫਿਰ ਜਦੋਂ ਫਲ ਲੱਗਦਾ ਹੈ ਤੇ ਖਾਣ ਵਾਲਾ ਕੋਈ ਹੋਰ ਹੈ। ਮਹਾਰਾਜ ਕਹਿੰਦੇ, ਜ਼ਮੀਨ 'ਚ ਪਾਇਆ ਹੋਇਆ ਬੀਜ ਕੋਈ ਪਾਉਣ ਵਾਲਾ ਹੋਰ ਹੋ ਸਕਦਾ ਹੈ, ਖਾਣ ਵਾਲਾ ਕੋਈ ਹੋਰ ਹੋ ਸਕਦਾ ਹੈ, ਪਰ ਇਹ ਸਰੀਰ ਰੂਪੀ ਜਿਹੜਾ ਖੇਤ ਹੈ ਨਾ, ਇਹਦੇ ਵਿੱਚ ਜੇ ਤੂੰ ਬੀਜ ਪਾਇਆ, ਜਿਹੋ ਜਿਹਾ ਬੀਜ ਪਾਇਆ, ਉਹੋ ਜਿਹਾ ਫਲ ਤੈਨੂੰ ਵੱਢਣਾ ਪੈਣਾ। ਸਤਿਗੁਰਾਂ ਦੇ ਦੋ ਕੁ ਬਚਨ ਆਪ ਜੀ ਨਾਲ ਸਾਂਝੇ ਕਰਾਂ ਕਿ ਨਿਮਰਤਾ ਸਹਿਤ ਬੇਨਤੀ ਕਰਾਂ, ਜਿਹੜਾ ਸੰਗਰਾਂਦ ਵਾਲੇ ਦਿਨ 12 ਮਾਹ ਦੀ ਪਾਵਨ ਬਾਣੀ ਚ ਬਚਨ ਆਂਦਾ, ਇਹਨਾਂ ਨੂੰ ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ। ਬੜਾ ਖਾਸ ਗੁਰੂ ਪਾਤਸ਼ਾਹ ਨੇ ਮੈਸੇਜ ਦਿੱਤਾ ਹੁੰਦਾ ਹੈ, ਕਿਤੇ ਸਾਡਾ ਜੀਵਨ ਸਵਰ ਜਾਏ ਸਾਧ ਸੰਗਤ। ਪਰ ਬਾਬਾ ਫਰੀਦ ਜੀ ਕਹਿੰਦੇ, ਬੰਦੇ ਦੀ ਫਿਤਰਤ ਪਤਾ ਕੀ ਹੈ? ਇਹ ਕਈ ਵਾਰੀ ਬੀਜਦਾ ਕਿੱਕਰ ਦਾ ਬੀਜ ਹੈ ਤੇ ਭਾਲਦਾ ਕਿਤੇ ਉਸ ਕਿੱਕਰ ਨੂੰ ਅੰਗੂਰ ਲੱਗ ਜਾਣ। ਕਿੰਨੀ ਕਮਾਲ ਦੀ ਗੱਲ ਹੈ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਲੋੜੈ ਦਾਖ ਬਿਜੁਰੀਆਂ, ਕਿੱਕਰ ਬੀਜੈ ਜੱਟ। ਜੱਟ ਕੋਈ ਜਾਤ ਬਰਾਦਰੀ ਦਾ ਨਾਮ ਨਹੀਂ, ਜੱਟ ਅਸਲ ਵਿੱਚ ਜ਼ਿਮੀਂਦਾਰ ਦਾ। ਕਹਿੰਦੇ ਜ਼ਿਮੀਂਦਾਰ ਬੀਜਦਾ ਤੇ ਕਿੱਕਰ ਦਾ ਬੀਜ ਹੈ ਤੇ ਭਾਲਦਾ ਕਿੱਕਰ ਨੂੰ ਕਿਤੇ ਅੰਗੂਰ ਲੱਗ ਜਾਣ। ਇਹ ਕਿਵੇਂ ਹੋ ਸਕਦਾ? ਕਿੱਕਰ ਦਾ ਬੀਜ ਪਾਇਆ ਈ ਤੇ ਉਹਨੂੰ ਕੰਡੇ ਹੀ ਲੱਗਣੇ ਨੇ। ਮਹਾਰਾਜ ਕਹਿੰਦੇ, ਹੰਢੇ ਉੱਨ ਕਤਾਏ ਦਾ ਪੈਧਾ ਲੋੜੈ ਪੱਟ। ਸਾਰੀ ਉਮਰ ਉੱਨ ਕੱਤਦਾ ਰਹਿੰਦਾ ਤੇ ਕਹਿੰਦਾ ਮੈਨੂੰ ਰੇਸ਼ਮ ਪਾਣ ਨੂੰ ਮਿਲ ਜਾਏ। ਇਹ ਕਿਵੇਂ ਹੋ ਸਕਦਾ? ਜੋ ਕੁਝ ਤੂੰ ਕਰੇਂਗਾ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪੈਣਾ। ਗੁਰੂ ਅੰਗਦ ਦੇਵ ਪਾਤਸ਼ਾਹ ਦਾ ਇੱਕ ਸ਼ਲੋਕ ਸੁਣਿਓ। ਮਹਾਰਾਜ ਕਹਿੰਦੇ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਉ। ਤੇਰੇ ਬੋਲਣ ਨਾਲ ਗੁਰੂ ਨੇ ਪਤੀਜ ਨਹੀਂ ਜਾਣਾ। ਮਹਾਰਾਜ ਕਹਿੰਦੇ, ਜੋ ਕੁਝ ਤੇਰੇ ਜੀ ਵਿੱਚ ਹੈ, ਉਸਨੇ ਉਗਣਾ, ਉਸਨੇ ਪੈਦਾ ਹੋਣਾ। ਦੁਬਾਰਾ ਬਚਨ ਸੁਣਿਓ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਉ। ਕਹਿੰਦੇ ਮੂੰਹ ਦਾ ਤੇਰਾ ਬੋਲਣਾ ਜਿਹੜਾ ਬਚਨ ਹੈ, ਇਹ ਮਾਇਨੇ ਨਹੀਂ ਰੱਖਦਾ। ਜੋ ਕੁਝ ਤੇਰੇ ਜੀ ਵਿੱਚ ਹੈ, ਉਹੀ ਇੱਕ ਦਿਨ ਉੱਗ ਜਾਣਾ। ਨਾਲ ਹੀ ਕਹਿੰਦੇ, ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਇਹ ਬੰਦੇ ਦਾ ਇਨਸਾਫ ਤਾਂ ਦੇਖੋ, ਬੀਜਦਾ ਜ਼ਹਿਰ ਹੈ ਤੇ ਕਹਿੰਦਾ ਮੈਨੂੰ ਅੰਮ੍ਰਿਤ ਮਿਲ ਜਾਏ। ਇਹ ਕਿਵੇਂ ਹੋ ਸਕਦਾ ਹੈ? ਅੱਜ ਇਹ ਪਾਵਨ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਬਚਨ ਸੁਭਾਵਿਕ ਸਾਹਮਣੇ ਆ ਗਏ ਕਿ ਗੁਰੂ ਪਾਤਸ਼ਾਹ ਕਹਿਣ ਲੱਗੇ, ਉਸ ਮਾਲਕ ਨੇ ਤੈਨੂੰ ਕਰਮ ਕਰਨ ਵਾਸਤੇ ਆਜ਼ਾਦ ਕਰ ਦਿੱਤਾ ਈ। ਤੇ ਦੇਖੀਂ, ਇੱਕ ਇੱਕ ਕਰਮ ਸੁਚੇਤ ਹੋ ਕੇ ਕਰੀਂ, ਜਾਗ ਕੇ ਕਰੀਂ, ਕਿਤੇ ਐਸਾ ਨਾ ਹੋਵੇ ਕਿ ਜਦੋਂ ਕਰਮ ਦਾ ਫਲ ਭੁਗਤਣਾ ਪਵੇ ਤੇ ਦੋਸ਼ ਤੂੰ ਦੂਜਿਆਂ ਦੇ ਮੱਥੇ ਮੜ੍ਹਨਾ ਸ਼ੁਰੂ ਕਰ ਦੇ। ਇੱਥੋਂ ਅੱਜ ਸ਼ਬਦ ਦੀ ਸ਼ੁਰੂਆਤ ਹੈ। ਮਹਾਰਾਜ ਕਹਿੰਦੇ, ਕਤਿਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ। ਕਹਿਣ ਲੱਗੇ, ਦੇਖ ਭਲਿਆ, ਤੈਨੂੰ ਇੱਕ ਮੈਸੇਜ ਦੇਣਾ ਚਾਹਨਾ ਕੱਤਕ ਮਹੀਨੇ ਦੇ ਅੰਦਰ ਕਿ ਜਿਹੋ ਜਿਹੇ ਤੂੰ ਕਰਮ ਕਰੇਂਗਾ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪੈਣੇ। ਤੇ ਜਦੋਂ ਫਲ ਭੁਗਤਣ ਦੀ ਵਾਰੀ ਆਵੇ ਤੇ ਕਿਸੇ ਹੋਰ ਦੇ ਮੱਥੇ ਦੋਸ਼ ਨਾ ਮੜ੍ਹ ਦੀਂ ਕਿ ਸ਼ਾਇਦ ਫਲਾਣੇ ਕਰਕੇ ਮੈਨੂੰ ਇਹ ਦੁੱਖ ਮਿਲਿਆ, ਕਿਤੇ ਕਿਸੇ ਉਸ ਬੰਦੇ ਕਰਕੇ ਦੁੱਖ ਮਿਲਿਆ। ਐਸਾ ਨਹੀਂ ਹੈ। ਇਹ ਤੇਰੇ ਕਰਮਾਂ ਦਾ ਨਤੀਜਾ ਨਿਕਲਿਆ, ਜਿਹੋ ਜਿਹੇ ਤੂੰ ਕਰਮ ਕੀਤੇ, ਉਹੋ ਜਿਹਾ ਫਲ ਤੈਨੂੰ ਭੁਗਤਣਾ ਪੈ ਰਿਹਾ। ਮਹਾਰਾਜ ਕਹਿੰਦੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਸਭ ਤੋਂ ਮਾੜਾ ਕੰਮ ਤੇ ਮਨੁੱਖ ਨੇ ਇਹੀ ਕੀਤਾ ਨਾ, ਜਿਸ ਪਰਮਾਤਮਾ ਨੇ ਜੀਵਨ ਦਿੱਤਾ, ਜੀਵਨ ਦੇਣ ਵਾਲੇ ਨੂੰ ਇਹ ਵਿਸਾਰ ਬੈਠਾ। ਫਿਰ ਦੁਨੀਆ ਭਰ ਦੇ ਸਾਰੇ ਦੁੱਖਾਂ ਨੇ ਆ ਕੇ ਘੇਰਾ ਤੇ ਪਾਣਾ ਹੀ ਸੀ ਨਾ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਦੋਂ ਇਹ ਜੀਵ ਸੱਚਮੁੱਚ ਉਸ ਜੀਵਨ ਦੇਣ ਵਾਲੇ ਦਾਤੇ ਨੂੰ ਵਿਸਾਰ ਦਿੰਦਾ, ਮਹਾਰਾਜ ਕਹਿੰਦੇ ਫਿਰ ਦੁਨੀਆ ਭਰ ਦੇ ਦੁੱਖ ਆ ਕੇ ਘੇਰਾ ਪਾ ਲੈਂਦੇ ਨੇ। ਇਸ ਕਰਕੇ ਤੈਨੂੰ ਕਹਿ ਰਿਹਾ, ਕੋਈ ਵੀ ਕਰਮ ਕਰਨਾ ਈ, ਸੁਚੇਤ ਹੋ ਕੇ ਕਰੀਂ, ਜਾਗ ਕੇ ਕਰੀਂ, ਕਿਉਂਕਿ ਫਲ ਤੈਨੂੰ ਭੁਗਤਣਾ ਪੈਣਾ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਰੋਜ਼ ਕਹਿੰਦੇ ਜੀ ਨਿਤਨੇਮ ਦੀਆਂ ਪਾਵਨ ਬਾਣੀਆਂ 'ਚ, ਮਹਾਰਾਜ ਕਹਿੰਦੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਐਸਾ ਕੰਮ ਭੁੱਲ ਕੇ ਵੀ ਨਾ ਕਰੀਂ ਜਿਹਦੇ ਕਰਕੇ ਤੈਨੂੰ ਅੰਤ ਨੂੰ ਪਛਤਾਣਾ ਪਵੇ, ਭਾਵ ਜਦੋਂ ਫਲ ਭੁਗਤਣਾ ਪਵੇ ਤੇ ਉਦੋਂ ਪਛਤਾਣਾ ਪਵੇ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਦਰਬਾਰ। ਜਿਨ੍ਹਾਂ ਕੰਮਾਂ 'ਚ ਕੋਈ ਲਾਭ ਹੀ ਨਹੀਂ, ਉਹਨਾਂ ਕੰਮਾਂ ਨੂੰ ਛੱਡ ਦੇ, ਕਿਤੇ ਅੰਤ ਵੇਲੇ ਤੈਨੂੰ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਏ। ਮਹਾਰਾਜ ਕਹਿੰਦੇ, ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਭਲਿਆ, ਤੈਨੂੰ ਇਹ ਜੀਵਨ ਰੱਬ ਤੋਂ ਬੇਮੁਖ ਹੋਣ ਵਾਸਤੇ ਨਹੀਂ ਸੀ ਮਿਲਿਆ। ਜੇ ਜੀਵਨ ਪਾ ਕੇ ਤੂੰ ਰੱਬ ਤੋਂ ਬੇਮੁਖ ਹੋ ਗਿਆ ਤੇ ਤੈਨੂੰ ਜਨਮਾਂ ਜਨਮਾਂ ਦੇ ਵਿਛੋੜੇ ਪੈ ਜਾਣੇ ਨੇ। ਖਿਨ ਮੇ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਕਿਤੇ ਯਾਦ ਕਰ, ਇਹ ਜਿਨ੍ਹਾਂ ਮਾਇਕ ਪਦਾਰਥਾਂ ਦੇ ਵਿੱਚ ਖਚਤ ਹੋ ਕੇ ਤੂੰ ਪਰਮਾਤਮਾ ਨੂੰ ਭੁਲਾ ਦਿੱਤਾ ਨਾ, ਜਿਹੜੇ ਸੁਆਦਲੇ ਤੈਨੂੰ ਲੱਗਦੇ ਨੇ ਸਾਰੇ ਪਦਾਰਥ, ਇੱਕ ਸਮਾਂ ਆਣਾ ਸਾਰੇ ਕੌੜੇ ਹੋ ਜਾਣੇ ਨੇ। ਖਿਨ ਮੇ ਕੌੜੇ ਹੋਏਗੇ, ਇੱਕ ਖਿਨ ਮਾਤਰ 'ਚ ਤੈਨੂੰ ਕੌੜੇ ਪ੍ਰਤੀਤ ਹੋਣੇ ਨੇ। ਜਿਤੜੇ ਮਾਇਆ ਭੋਗ, ਜਿੰਨੇ ਵੀ ਤੂੰ ਮਾਇਆ ਦੇ ਇਹ ਪਦਾਰਥ ਭੋਗਦਾ। ਐਤਵਾਰ ਇੱਕ ਦਿਨ ਬਚਨ ਕੀਤਾ ਸੀ ਗੁਰੂ ਪਾਤਸ਼ਾਹ ਦਾ। ਮਹਾਰਾਜ ਕਹਿੰਦੇ, ਇਹ ਬਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹੇ ਦੇ ਰਹਿ ਗਏ, ਇੱਕ ਰਾਧੀ ਗਏ ਉਜਾੜ। ਇਹ ਮਾਇਕ ਪਦਾਰਥ ਇਸ ਤਰ੍ਹਾਂ ਨੇ ਜਿਵੇਂ ਜ਼ਹਿਰ ਦੀਆਂ ਗੰਦਲਾਂ ਦੇ ਉੱਪਰ ਮਿੱਠੇ ਦਾ ਲੇਪ ਕੀਤਾ ਹੋਵੇ। ਕਹਿਣ ਲੱਗੇ, ਦੇਖ, ਜਿਹੜੇ ਪਦਾਰਥ ਅੱਜ ਤੈਨੂੰ ਬੜੇ ਸੁਆਦਲੇ ਲੱਗਦੇ ਨੇ, ਬੜੇ ਮਿੱਠੇ ਲੱਗਦੇ ਨੇ, ਇੱਕ ਦਿਨ ਤੇਰੇ ਸਾਹਮਣੇ ਪਏ ਹੋਣੇ ਨੇ, ਤੈਨੂੰ ਜ਼ਹਿਰ ਵਰਗੇ ਕੌੜੇ ਪ੍ਰਤੀਤ ਹੋਣੇ ਨੇ, ਜਿਨ੍ਹਾਂ ਦੇ ਕਰਕੇ ਤੂੰ ਪਰਮਾਤਮਾ ਨੂੰ ਭੁੱਲ ਗਿਆ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਫਿਰ ਉਸ ਮੌਕੇ ਤੂੰ ਕਿਹਦੇ ਅੱਗੇ ਜਾ ਕੇ ਬਿਰਲਾਪ ਕਰੇਂਗਾ? ਦੇਖੋ, ਇੱਕ ਇੱਕ ਪੰਕਤੀ 'ਚ ਕਿੰਨਾ ਕਮਾਲ ਦਾ ਰਸ ਭਰਿਆ ਔਰ ਕਿੰਨਾ ਬੈਰਾਗ ਹੈ, ਕਿੰਨਾ ਸਾਨੂੰ ਜਗਾਉਣ ਦੀ ਕੋਸ਼ਿਸ਼ ਕਰਦੀ ਹਰ ਪੰਕਤੀ। ਕਹਿੰਦੇ, ਜਦੋਂ ਉਹ ਸਮਾਂ ਆਇਆ ਫਲ ਭੁਗਤਣ ਦਾ, ਫਿਰ ਤੂੰ ਕਿਹਦੇ ਅੱਗੇ ਜਾ ਕੇ ਰੋਵੇਂਗਾ? ਉਸ ਮੌਕੇ ਤੇਰੀ ਕਿਸੇ ਨੇ ਵਿਚੋਲਗੀ ਨਹੀਂ ਕਰਨੀ। ਵਿੱਚ ਨਾ ਕੋਈ ਕਰ ਸਕੇ। ਉਸ ਮੌਕੇ ਤੇਰਾ ਕਿਸੇ ਨੇ ਵਿਚੋਲਾ ਨਹੀਂ ਬਣਨਾ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ, ਪਰਮਾਤਮਾ ਦੇ ਘਰ ਦਾ ਇਨਸਾਫ ਹੈ ਕਿ ਜਿਹੋ ਜਿਹੇ ਕੋਈ ਚੰਗੇ ਮੰਦੇ ਕਰਮ ਕਰੇਗਾ, ਉਹੋ ਜਿਹਾ ਫਲ ਭੁਗਤਣਾ ਪਵੇਗਾ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕਿਹਦੇ ਅੱਗੇ ਜਾ ਕੇ ਰੋਵੇਂਗਾ, ਕਿਹਦੇ ਅੱਗੇ ਜਾ ਕੇ ਬਿਰਲਾਪ ਕਰੇਂਗਾ?
ਇਸ ਕਰਕੇ ਸੁਚੇਤ ਹੋ ਜਾ, ਜਾਗ ਜਾ। ਇਸੇ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਆਵਾਜ਼ ਮਾਰਦੇ, ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਧਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਭਲਿਆ, ਉਸ ਮੌਕੇ ਤੇਰਾ ਕੋਈ ਵੀ ਯਤਨ ਕੰਮ ਨਹੀਂ ਆਣਾ, ਉੱਥੇ ਤੇਰਾ ਕੁਝ ਵੀ ਕੀਤਾ ਹੋਇਆ ਕੰਮ ਨਹੀਂ ਆਣਾ, ਕਿਉਂਕਿ ਤੇਰੇ ਕੀਤੇ ਹੋਏ ਕਰਮਾਂ ਦਾ ਲੇਖ ਬਣ ਗਿਆ ਤੇ ਧੁਰ ਤੋਂ ਇਹ ਸੰਜੋਗ ਬਣ ਕੇ ਨਿਬੜ ਗਿਆ। ਫਿਰ ਉੱਥੇ ਤੇਰਾ ਕੋਈ ਚਾਰਾ ਜਿਹੜਾ ਉਹ ਕੰਮ ਨਹੀਂ ਆਣਾ। ਹਾਂ, ਇੱਕ ਚਾਰਾ ਕੰਮ ਆਏਗਾ। ਮਹਾਰਾਜ ਕਹਿੰਦੇ, ਬੜਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਕਿਤੇ ਵੱਡੇ ਭਾਗਾਂ ਦੇ ਨਾਲ ਤੈਨੂੰ ਉਹ ਮਾਲਕ ਪ੍ਰਭੂ ਮਿਲ ਪਵੇ ਤਾਂ ਸੱਚਮੁੱਚ ਇਹ ਤੇਰੇ ਵਿਛੋੜੇ ਤੋਂ ਪੈਦਾ ਹੋਏ ਦੁੱਖ ਜਿਹੜੇ ਨਾ ਉਹ ਸਾਰੇ ਉਤਰ ਜਾਣ। ਇਹ ਵੱਡੇ ਭਾਗ ਕਿਵੇਂ ਬਣਨ? ਇਹ ਰੋਜ਼-ਰੋਜ਼ ਆਪਾਂ ਗੁਰੂ ਕੀ ਸੰਗਤ ਕਰਦੇ ਆ। ਨੁਕਤਾ ਨੋਟ ਕਰਿਓ ਸਾਧ ਸੰਗਤ, ਸੰਗਤ ਵਿੱਚ ਬੈਠੇ ਹੁੰਨੇ ਆ, ਇੱਥੇ ਵੀ ਜਾਗ ਕੇ ਬੈਠਣਾ, ਸੁਚੇਤ ਹੋ ਕੇ ਬੈਠਣਾ, ਬਾਹਰੀ ਤੌਰ ਤੇ ਜਾਗ ਰਹੇ ਹਾਂ, ਅੰਦਰੋਂ ਜਾਗਣਾ। ਕੀ ਪਤਾ ਕਦੋਂ ਕੋਈ ਕਿਹੋ ਜਿਹੀ ਰੂਹ ਆ ਜੇ ਜਿਹਦੀ ਸੰਗਤ ਕਰਕੇ ਸਾਡੇ ਵੱਡੇ ਭਾਗ ਬਣ ਜਾਣ। ਸੰਗਤ ਵਿੱਚ ਇਹ ਭਾਗ ਬਣਦੇ ਨੇ, ਜਿਹੋ ਜਿਹੀ ਕੋਈ ਸੰਗਤ ਕਰਦਾ ਉਹੋ ਜਿਹਾ ਉਹਦਾ ਭਾਗ ਬਣ ਜਾਂਦਾ। ਇਸੇ ਕਰਕੇ ਸਤਿਗੁਰਾਂ ਨੇ ਸੰਗਤ ਤੇ ਬੜਾ ਜ਼ੋਰ ਦਿੱਤਾ, ਜਿਹੋ ਜਿਹੀ ਕੋਈ ਸੰਗਤ ਕਰਦਾ ਉਹੋ ਜਿਹਾ ਉਹਦਾ ਜੀਵਨ ਤਿਆਰ ਹੋਣਾ ਸ਼ੁਰੂ ਹੋ ਜਾਂਦਾ। ਵਿਦਵਾਨ ਲੋਕਾਂ ਨੇ ਇੱਕ ਬੜੀ ਸੌਖੀ ਜਿਹੀ ਉਦਾਹਰਨ ਦਿੱਤੀ ਜੀ। ਕਹਿਣ ਲੱਗੇ ਕਈ ਵੇਲਾਂ ਦੇਖੀਆਂ ਨਾ ਸਾਧ ਸੰਗਤ, ਵੇਲਾਂ, ਕੋਈ ਦਰਖਤ ਹੁੰਦੇ ਨਾ ਆਪਣੇ ਆਸਰੇ ਤੇ ਆਪਣੇ ਬਲ ਬੂਤੇ ਉਹ ਖੜੇ ਹੋ ਜਾਂਦੇ ਨੇ। ਤੇ ਜਿਹੜੀਆਂ ਵੇਲਾਂ ਹੁੰਦੀਆਂ ਨੇ, ਫੁੱਲਾਂ ਦੀਆਂ ਵੇਲਾਂ ਲਾ ਲਓ ਜਾਂ ਆਪਾਂ ਖੇਤਾਂ 'ਚ ਦੁਹਾਣਿਆਂ ਦੀਆਂ, ਖੱਖੜੀਆਂ ਦੀਆਂ ਵੇਲਾਂ ਲਾਉਂਦੇ ਸਾਂ। ਤੁਸੀਂ ਦੇਖਿਓ ਉਹਨਾਂ ਵੇਲਾਂ ਨੂੰ ਜਦੋਂ ਕੋਈ ਸਹਾਰਾ ਦੇ ਦਿੰਦਾ ਨਾ, ਕੋਈ ਦੀਵਾਰ ਦਾ ਸਹਾਰਾ ਦੇ ਦੇ, ਕੋਈ ਮਕਾਨ ਦੀ ਦੀਵਾਰ ਦਾ ਸਹਾਰਾ, ਕਿਸੇ ਦਰਖਤ ਦਾ ਸਹਾਰਾ ਦੇ ਦੇ, ਉਹ ਵੇਲ ਸਹਿਜੇ ਸਹਿਜੇ ਚੜ੍ਹਦੀ ਚੜ੍ਹਦੀ ਨਾ ਕਈ ਵਾਰੀ ਦਰਖਤ ਤੋਂ ਵੀ ਉੱਪਰ ਪਰੁਮਲਾਂ ਕੱਢ ਲੈਂਦੀ ਹੈ। ਉਹਨੂੰ ਉੱਚੇ ਦਾ ਸਹਾਰਾ ਮਿਲਿਆ ਤੇ ਉਹ ਕਈ ਵਾਰੀ ਦਰਖਤ ਤੋਂ ਵੀ ਉੱਪਰ ਹੋ ਜਾਂਦੀ, ਕਿਉਂਕਿ ਉੱਚੇ ਦੀ ਸੰਗਤ ਮਿਲ ਗਈ। ਉਸੇ ਵੇਲ ਨੂੰ ਕਿਤੇ ਲਾਗੇ ਖੂਹ ਹੋਵੇ ਸਾਧ ਸੰਗਤ, ਉਸ ਵੱਲ ਨੂੰ ਉਹਦਾ ਰੁੱਖ ਕਰ ਦਿਓ, ਉਹ ਚਲਦੀ ਚਲਦੀ ਜਿੱਥੋਂ ਤੱਕ ਉਹ ਡੂੰਘਾ ਖੂਹ ਹੋਵੇਗਾ ਉੱਥੋਂ ਤੱਕ ਚਲੀ ਜਾਂਦੀ, ਕਿਉਂਕਿ ਉਹਨੂੰ ਸੰਗਤ ਨੀਵੇਂ ਦੀ ਮਿਲ ਗਈ। ਜਿਹੋ ਜਿਹੀ ਸੰਗਤ ਮਿਲਦੀ ਬੰਦਾ ਉਹੋ ਜਿਹਾ ਜੀਵਨ ਆਪਣਾ ਤਿਆਰ ਕਰਦਾ ਜਾਂਦਾ। ਕਹਿੰਦੇ ਦੇਖੀ ਸੰਗਤ ਧਿਆਨ ਨਾਲ ਕਰੀ, ਚੰਗੇ ਦੀ ਸੰਗਤ ਕਰੇਗਾ ਜੀਵਨ ਚੰਗਾ ਹੋ ਜਾਏਗਾ। ਗੁਰੂ ਪਾਤਸ਼ਾਹ ਕਹਿੰਦੇ ਵੱਡੇ ਭਾਗਾਂ ਨਾਲ ਕਿਤੇ ਤੈਨੂੰ ਪਰਮਾਤਮਾ ਮਿਲ ਜਾਏ। ਵਡਭਾਗੀ ਮੇਰਾ ਸਾਧ ਸੰਗ ਬਿਨਸੈ ਸਭੇ, ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਵੱਡੇ ਭਾਗਾਂ ਦੇ ਨਾਲ ਕਿਤੇ ਤੈਨੂੰ ਉਹ ਪ੍ਰਭੂ ਪਰਮਾਤਮਾ ਮਿਲ ਜਾਏ ਤੇ ਵੱਡੇ ਭਾਗ ਇੱਥੇ ਹੀ ਬਣਨੇ ਸੰਗਤ ਵਿੱਚ ਆ ਕੇ। ਉਤਰੈ ਸਭ ਵਿਯੋਗ, ਫਿਰ ਸੱਚਮੁੱਚ ਜਿਹੜੇ ਵਿਛੋੜੇ ਕਰਕੇ ਦੁੱਖ ਲੱਗੇ ਨਾ, ਇਹ ਸਾਰੇ ਤੇਰੇ ਉਤਰ ਜਾਣ। ਫਿਰ ਸਤਿਗੁਰਾਂ ਨੇ ਅਰਦਾਸ ਕਰਨ ਦੀ ਜਾਚ ਸਿਖਾਈ ਜੀ। ਸਾਰੇ ਪੜ੍ਹਿਓ, ਮੈਨੂੰ ਪਤਾ ਤੁਹਾਨੂੰ ਸ਼ਬਦ ਆਂਦਾ, ਇਹ ਪੰਕਤੀ ਰਲ ਕੇ ਪੜ੍ਹਿਓ ਜੀ। ਮਹਾਰਾਜ ਕਹਿੰਦੇ ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਏ ਮੇਰੇ ਸਾਹਿਬ, ਇਹ ਬੰਧਨਾਂ ਤੋਂ ਛੁਡਾਉਣ ਵਾਲੇ ਮੇਰੇ ਮਾਲਕਾ, ਮੈਂ ਤੇਰੀ ਸ਼ਰਨ ਵਿੱਚ ਆਇਆ, ਮੈਨੂੰ ਰੱਖ ਲੈ। ਇੱਕ ਵਾਰੀ ਕੋਈ ਜੁੜ ਕੇ ਅਰਦਾਸ ਕਰੇ ਤਾਂ ਸਹੀ ਸਾਧ ਸੰਗਤ ਜੀ। ਕੌਣ ਕਹਿੰਦਾ ਕਿ ਉਹ ਬਾਂਹ ਨਹੀਂ ਪਕੜਦਾ? ਉਹ ਬਾਂਹ ਪਕੜਦਾ ਹੈ, ਪਰ ਕਿਤੇ ਸਾਨੂੰ ਅਰਦਾਸ ਕਰਨ ਦੀ ਜਾਚ ਆ ਜੇ। ਫਿਰ ਪੰਕਤੀ ਪੜ੍ਹੀਏ।
ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ।
ਏ ਮੇਰੇ ਸਾਹਿਬ, ਮੇਰੇ ਮਾਲਕ, ਬੰਧਨਾਂ ਤੋਂ ਛੁਡਾਉਣ ਵਾਲੇ, ਮੇਰੇ ਤੇ ਕਿਰਪਾ ਕਰ, ਮੇਰੀ ਲਾਜ ਰੱਖ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਜਿਹੜੀ ਗੱਲ ਪਹਿਲਾਂ ਕਹੀ ਸੀ, ਕਿਤੇ ਸਾਧ ਸੰਗਤ ਮਿਲ ਜਾਏ। ਕੱਤਕ ਦਾ ਮਹੀਨਾ ਆਇਆ, ਰੱਬ ਕਰੇ ਕਿਤੇ ਰੱਬ ਦੇ ਪਿਆਰਿਆਂ ਦੀ ਸੰਗਤ ਮਿਲ ਜਾਏ ਤੇ ਸੱਚਮੁੱਚ ਫਿਰ ਉਸ ਪ੍ਰਭੂ ਪਰਮਾਤਮਾ ਤੋਂ ਵਿਛੋੜੇ ਕਰਕੇ ਜਿਹੜੀਆਂ ਚਿੰਤਾਵਾਂ ਨੇ, ਜਿਹੜੇ ਝੋਰਿਆਂ ਨੇ ਸਾਨੂੰ ਘੇਰਾ ਪਾਇਆ, ਮਹਾਰਾਜ ਕਹਿੰਦੇ ਉਹ ਸਾਰੇ ਖਤਮ ਹੋ ਜਾਣਗੇ। ਸੱਚਮੁੱਚ ਅੱਜ ਦੇ ਪਾਵਨ ਸ਼ਬਦ ਨੇ ਤੁਸੀਂ ਮਹਿਸੂਸ ਕੀਤਾ ਹੋਵੇਗਾ ਸਾਧ ਸੰਗਤ, ਅੰਦਰ ਤੋਂ ਹਿਲਾ ਕੇ ਰੱਖ ਦਿੱਤਾ। ਗੁਰੂ ਪਾਤਸ਼ਾਹ ਨੇ ਇੱਕ ਇੱਕ ਮੈਸੇਜ ਜਿਹੜਾ ਨਾ ਸਾਨੂੰ ਜਗਾਉਣ ਵਾਸਤੇ ਦਿੱਤਾ, ਭਲਿਆ ਜਾਗ ਜਾ, ਜਾਗ ਜਾ, ਜਾਗ ਜਾ। ਇਸ ਵਾਸਤੇ ਜੀਵਨ ਨਹੀਂ ਦਿੱਤਾ ਜੋ ਕੁਝ ਤੂੰ ਕਰ ਰਿਹਾ, ਤੈਨੂੰ ਜੀਵਨ ਦਿੱਤਾ ਉਸ ਮਾਲਕ ਨੂੰ ਮਿਲਣ ਵਾਸਤੇ। ਹਰ ਕੰਮ ਕਾਰ ਤੋਂ ਕੰਮ ਕਾਜ ਕਰਦਿਆਂ ਉਸ ਮਾਲਕ ਦੇ ਨਾਲ ਆਪਣੀ ਸੁਰਤ ਜੋੜ ਕੇ ਰੱਖ। ਬਾਕੀ ਐਤਵਾਰ ਨੂੰ ਆਪਾਂ ਵਿਚਾਰ ਕਰਾਂਗੇ ਜੀ। ਅੱਜ ਇਤਨੀਆਂ ਕੁ ਵਿਚਾਰ ਪ੍ਰਵਾਨ ਕਰੋ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।